ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਚੰਡੀਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਨੇ ਦਿੱਤਾ ਅਸਤੀਫਾ। ਪ੍ਰੈਸ ਕਾਨਫਰੰਸ ਕਰਕੇ ਕਲੇਰ ਨੇ ਕਿਹਾ, ਪਿੱਠ ਤੇ ਮਾਰਿਆ ਛੁਰਾ। ਕਾਂਗਰਸ ਨੇ ਆਪਣੇ ਆਖਰੀ ਉਮੀਦਵਾਰ ਦੇ ਨਾਮ ਦਾ ਕੀਤਾ ਐਲਾਨ। ਫਿਰੋਜ਼ਪੁਰ ਤੋਂ ਚੋਣ ਮੈਦਾਨ 'ਚ ਉਤਰੇ ਸ਼ੇਰ ਸਿੰਘ ਘੁਬਾਇਆ। ਫਿਰੋਜ਼ਪੁਰ ਦੇ ਵਿੱਚ ਰੋਡ ਸ਼ੋਅ ਕਰਨ ਵਾਸਤੇ ਪਹੁੰਚੇ ਸੀਐਮ ਮਾਨ, ਤੇਰਾਂ ਜ਼ੀਰੋ ਦਾ ਨਾਅਰਾ ਦਿੰਦੇ ਹੋਏ ਕੇਜਰੀਵਾਲ ਦੇ ਹੱਕ ਦੀ ਕੀਤੀ ਗੱਲ। ਕੁਲਦੀਪ ਧਾਲੀਵਾਲ ਨੇ ਕੀਤੀ ਤਰਸੇਮ ਸਿੰਘ ਸਿਆਲਕਾ ਦੇ ਨਾਲ ਮੁਲਾਕਾਤ, ਸ਼੍ਰੋਮਣੀ ਅਕਾਲੀ ਦਲ ਨੂੰ ਮਾਰੇ ਤਿੱਖੇ ਮਿਹਣੇ। ਤੇ ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨ ਚੰਡੀਗੜ੍ਹ ਤੋਂ ਅਕਾਲੀ ਦਲ ਦੇ ਉਮੀਦਵਾਰ ਹਰਦੀਪ ਸਿੰਘ ਬੁਟੇਲਾ ਨੇ ਪੂਰੀ ਟੀਮ ਦੇ ਨਾਲ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਅੱਜ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਪ੍ਰੈਸ ਕਾਨਫਰੰਸ ਕਰਕੇ ਹਰਦੀਪ ਸਿੰਘ ਬੁਟੇਲਾ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਬੁਟੇਲਾ ਨੇ ਪਾਰਟੀ ਦੇ ਪਿੱਠ ਦੇ ਵਿੱਚ ਛੁਰਾ ਨਹੀਂ ਮਾਰਿਆ, ਬਲਕਿ ਜੋ ਉਸ ਕਤਾਰ ਦੇ ਵਿੱਚ ਹੋਰ ਲੋਕ ਵਰਕਰ ਬੈਠੇ ਨੇ, ਉਹਨਾਂ ਦੀ ਪਿੱਠ ਦੇ ਵਿੱਚ ਵੀ ਛੁਰਾ ਮਾਰਿਆ ਏ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਚੰਡੀਗੜ੍ਹ ਵਿਖੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਬੀਤੇ ਦਿਨ ਚੰਡੀਗੜ੍ਹ ਤੋਂ ਅਕਾਲੀ ਦਲ ਦੇ ਉਮੀਦਵਾਰ ਹਰਦੀਪ ਸਿੰਘ ਬੁਟੇਲਾ ਦੇ ਟਿਕਟ ਵਾਪਸੀ ਕਰਨ ਨੂੰ ਲੈ ਕੇ ਸਵਾਲ ਚੁੱਕੇ। ਉਹਨਾਂ ਕਿਹਾ ਕਿ ਬਾਬਾ ਅੰਬੇਦਕਰ ਸਾਹਿਬ ਨੇ ਜੋ ਸੰਵਿਧਾਨ ਬਣਾਇਆ ਹੈ, ਉਹ ਸੰਵਿਧਾਨ ਅੱਜ ਦੇ ਸਮੇਂ ਵਿੱਚ ਕਿਤੇ ਨਜ਼ਰ ਨਹੀਂ ਆ ਰਿਹਾ।
ਔਰ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਉਰੋਂ ਚੰਡੀਗੜ੍ਹ ਤੋਂ ਐਲਾਨੇ ਗਏ ਸੀ, ਹਰਦੀਪ ਸਿੰਘ ਬੁਟਰੇਲਾ ਸਾਹਿਬ, ਉਹਨਾਂ ਨੇ ਪਾਰਟੀ ਨੂੰ ਕੱਲ ਅਲਵਿਦਾ ਕਿਹਾ, ਆਪਣੀ ਟਿਕਟ ਵਾਪਸ ਕੀਤੀ। ਗੱਲਾਂ ਉਹਨਾਂ ਨੇ ਜਿਹੜੀਆਂ ਮੀਡੀਆ ਦੇ ਵਿੱਚ ਕਹੀਆਂ, ਉਹ ਗੱਲਾਂ ਦੇ ਵਿੱਚ ਮੈਂ ਨਹੀਂ ਜਾਣਾ ਚਾਹੁੰਦਾ, ਕਿਉਂਕਿ ਅੱਜ ਜੋ ਸਰਦਾਰ ਹਰਦੀਪ ਸਿੰਘ ਬੁਟਰੇਲਾ ਬੋਲ ਰਹੇ ਨੇ, ਉਹ ਇੱਕ ਲਿਖੀ ਲਿਖਾਈ ਸਕ੍ਰਿਪਟ ਪੜ੍ਹੀ ਜਾ ਰਹੀ ਹੈ ਜੋ ਉਹਨਾਂ ਨੂੰ ਉਹ ਲੋਕਾਂ ਨੇ ਦਿੱਤੀ ਹੈ ਜਿਹੜੇ ਕਿ ਜ਼ਿੰਮੇਵਾਰ ਨੇ ਕੱਲ ਦੇ ਘਟਨਾਕ੍ਰਮ ਦੇ ਵਾਸਤੇ। ਪਰ ਕੀ ਅੱਜ ਡੈਮੋਕ੍ਰੇਸੀ ਦਾ ਦਮ ਨਹੀਂ ਘੁੱਟ ਰਿਹਾ? ਕਿ ਇਸ ਦਿਨ ਵਾਸਤੇ ਇਹ ਮੁਲਕ ਨੂੰ ਆਜ਼ਾਦ ਕਰਾਇਆ ਸੀ, ਕਿ ਇਸ ਦਿਨ ਵਾਸਤੇ ਬਾਬਾ ਸਿੰਘ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੀ ਜਿਹੜਾ ਉਹਨਾਂ ਨੇ ਸੰਵਿਧਾਨ ਨੂੰ ਬਣਾਇਆ ਸੀ? ਕਿਉਂਕਿ ਇੱਕ ਪਾਰਟੀ ਤੋਂ ਦੂਜੀ ਪਾਰਟੀ, ਔਰ ਹੁਣ ਤਾਂ ਇਹਨਾਂ ਦਾ ਨਾਂ ਤਿਤਲੀਆਂ ਪੈ ਗਏ। ਜਿਹੜੇ ਦੇਸ਼ ਦੇ ਵਿੱਚ ਚੁਣੇ ਹੋਏ ਐਮਪੀ ਇੱਕ ਪਾਰਟੀ ਛੱਡ ਕੇ ਟਿਕਟ ਮਿਲਣ ਤੋਂ ਬਾਅਦ ਦੂਜੀ 'ਚ ਜਾ ਸਕਦੇ ਨੇ, ਉੱਥੇ ਜਿਹੜੇ ਇੱਕ ਸਾਡੇ ਪਾਰਟੀ ਦੇ ਐਮਸੀ ਸੀ, ਉਹਨਾਂ ਦਾ ਇਹ ਕਰਨਾ ਲੋਕਾਂ ਲਈ ਕੋਈ ਅਚੰਭਾ ਨਹੀਂ।
ਬਟ ਉਹਨਾਂ ਨੇ ਮਾਯੂਸ ਕੀਤਾ ਉਹ ਹਜ਼ਾਰਾਂ ਵਰਕਰਾਂ ਨੂੰ, ਚਾਹੇ ਉਹ ਕਿਸੇ ਵੀ ਪਾਰਟੀ ਦੇ ਵਿੱਚ ਬੈਠੇ ਹੋਣ, ਜਿਹੜੇ ਪਾਰਟੀ ਦੀ ਲੜਾਈ ਲੜਦੇ ਨੇ। ਤੇ ਮੌਕਾ ਪਾਰਟੀ ਕਿਸੇ ਇੱਕ ਨੂੰ ਦਿੰਦੀ ਹੈ ਤੇ ਜਦੋਂ ਜਿਹਨੂੰ ਮੌਕਾ ਮਿਲਿਆ ਹੁੰਦਾ ਉਹ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰੇ, ਤਾਂ ਉਹ ਛੁਰਾ ਇਕੱਲਾ ਪਾਰਟੀ ਦੀ ਪਿੱਠ ਦੇ ਵਿੱਚ ਨਹੀਂ ਹੁੰਦਾ, ਉਹ ਜਿੰਨੇ ਉਸ ਕਤਾਰ ਦੇ ਵਿੱਚ ਹੋਰ ਲੋਕ ਵਰਕਰ ਬੈਠੇ ਹੁੰਦੇ ਨੇ, ਇਹ ਛੁਰਾ ਉਹਨਾਂ ਦੀ ਪਿੱਠ ਦੇ ਵਿੱਚ ਵੀ ਹੁੰਦਾ। ਔਰ ਮੈਂ ਅੱਜ ਇਹ ਪੁੱਛਣਾ ਚਾਹੁੰਦਾ ਕਿ ਕੀ ਇਸ ਤਰੀਕੇ ਦੇ ਨਾਲ ਇਹ ਸਾਜ਼ਿਸ਼ਾਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੀਤੀਆਂ ਜਾ ਰਹੀਆਂ ਨੇ? ਕਿਉਂਕਿ ਜੋ ਦਿਖ ਰਿਹਾ ਉਹ ਬਹੁਤ ਛੋਟਾ ਹੈ, ਇਹ ਲੜਾਈ ਬਹੁਤ ਵੱਡੀ ਹੈ। ਇਹ ਲੜਾਈ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਦੇਸ਼ ਦੀਆਂ ਸਰਕਾਰਾਂ ਦੇ ਨਾਲ ਹੈ। ਇਹ ਜਿਹੜੀ ਲੜਾਈ ਹੈ, ਇਹ ਜਿਹੜੀਆਂ ਸਾਜ਼ਿਸ਼ਾਂ ਨੇ, ਇਹ ਕਿਸੇ ਇੱਕ ਕੈਂਡੀਡੇਟ ਜਾਂ ਇੱਕ ਸੀਟ ਤੇ ਨਹੀਂ ਹੋ ਰਹੀਆਂ, ਇਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੀਤੀਆਂ ਜਾ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਹੈ ਔਰ ਹਰਦੀਪ ਸਿੰਘ ਬੁਟਰੇਲਾ ਤਾਂ ਉਹਦੇ 'ਚ ਇੱਕ ਮੋਹਰਾ ਬਣ ਗਏ।
ਹੁਣ ਵੇਖਣਾ ਇਹ ਹੋਵੇਗਾ ਕਿ ਬੁਟੇਲਾ ਦੀ ਟਿਕਟ ਵਾਪਸੀ ਤੋਂ ਬਾਅਦ ਅਕਾਲੀ ਦਲ ਹੁਣ ਚੰਡੀਗੜ੍ਹ ਤੋਂ ਕਿਸ ਨੂੰ ਆਪਣਾ ਉਮੀਦਵਾਰ ਐਲਾਨਦੀ ਏ। ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਮੈਦਾਨ ਭਖਦਾ ਹੋਇਆ ਵਿਖਾਈ ਦੇ ਰਿਹਾ ਹੈ। ਸਿਆਸੀ ਧਿਰਾਂ ਵੱਲੋਂ ਲਗਾਤਾਰ ਉਮੀਦਵਾਰ ਐਲਾਨੇ ਜਾ ਰਹੇ ਨੇ। ਹੁਣ ਕਾਂਗਰਸ ਨੇ ਵੀ ਆਪਣੀ ਇੱਕ ਆਖਰੀ ਰਹਿੰਦੀ ਸੀਟ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਸ਼ੇਰ ਸਿੰਘ ਘੁਬਾਇਆ ਦੋ ਵਾਰ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਪਿਛਲੀਆਂ ਚੋਣਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਘੁਬਾਇਆ ਨੇ ਚੋਣ ਲੜੀ ਸੀ, ਪਰ ਉਹ ਚੋਣ ਹਾਰ ਗਏ ਸਨ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਨੇ ਆਪਣੇ ਆਖਰੀ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦਿੱਤਾ ਹੈ। ਪਾਰਟੀ ਹਾਈਕਮਾਨ ਨੇ ਦੋ ਵਾਰ ਦੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੂੰ ਇੱਕ ਵਾਰ ਫਿਰ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਹੈ। ਸ਼ੇਰ ਸਿੰਘ ਘੁਬਾਇਆ ਦੋ ਹਜ਼ਾਰ ਨੌਂ ਅਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਮੈਂਬਰ ਪਾਰਲੀਮੈਂਟ ਚੁਣੇ ਗਏ ਸਨ। ਦੋ ਹਜ਼ਾਰ ਉੱਨੀ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਕਾਂਗਰਸ ਦਾ ਪੱਲਾ ਫੜਿਆ ਸੀ। ਕਾਂਗਰਸ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਹੀ ਘੁਬਾਇਆ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਫਿਰੋਜ਼ਪੁਰ ਤੋਂ ਚੋਣ ਮੈਦਾਨ 'ਚ ਉਤਾਰਿਆ ਸੀ, ਪਰ ਸ਼ੇਰ ਸਿੰਘ ਘੁਬਾਇਆ ਦੀ ਹਾਰ ਹੋਈ। ਫਿਰੋਜ਼ਪੁਰ ਸੀਟ ਤੋਂ ਹੋਰ ਵੀ ਕਈ ਨਾਵਾਂ ਦੇ ਚਰਚੇ ਚੱਲ ਰਹੇ ਸਨ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਕਾਂਗਰਸ ਹਾਈਕਮਾਨ ਨੇ ਲੁਧਿਆਣਾ ਤੋਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ, ਜਲੰਧਰ ਤੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ, ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ, ਸ੍ਰੀ ਅਨੰਦਪੁਰ ਸਾਹਿਬ ਤੋਂ ਵਿਜੇਂਦਰ ਸਿੰਗਲਾ, ਅੰਮ੍ਰਿਤਸਰ ਤੋਂ ਗੁਰਜੀਤ ਔਜਲਾ, ਖਡੂਰ ਸਾਹਿਬ ਤੋਂ ਕੁਲਵੀਰ ਸਿੰਘ ਜ਼ੀਰਾ, ਹੁਸ਼ਿਆਰਪੁਰ ਤੋਂ ਯਾਮਨੀ ਗੋਮਰ, ਸ੍ਰੀ ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ, ਫਰੀਦਕੋਟ ਤੋਂ ਅਮਰਜੀਤ ਕੌਰ ਸਾਹੋਕੇ, ਬਠਿੰਡਾ ਤੋਂ ਜੀਤ ਮਹਿੰਦਰ ਸਿੰਘ ਸਿੱਧੂ ਅਤੇ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਹੁਣ ਸ਼ੇਰ ਸਿੰਘ ਘੁਬਾਇਆ ਦਾ ਮੁਕਾਬਲਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ, ਸ਼੍ਰੋਮਣੀ ਅਕਾਲੀ ਦਲ ਵੱਲੋਂ ਨਰਦੇਵ ਸਿੰਘ ਮਾਨ ਦੇ ਨਾਲ ਹੋਵੇਗਾ। ਹਾਲਾਂਕਿ ਬੀਜੇਪੀ ਨੇ ਹਜੇ ਫਿਰੋਜ਼ਪੁਰ ਤੋਂ ਚੋਣ ਮੈਦਾਨ ਦੇ ਵਿੱਚ ਕਿਸੇ ਵੀ ਉਮੀਦਵਾਰ ਨੂੰ ਨਹੀਂ ਉਤਾਰਿਆ।
ਦੱਸ ਦਈਏ ਕਿ ਬੀਤੇ ਦਿਨੀ A D G P law and order Gurinder Singh Dhillon ਨੇ ਕਾਂਗਰਸ ਦਾ ਲੜ ਫੜਿਆ ਸੀ। ਉਹ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਸੀ ਤਾਂ ਇਸ ਗੱਲ ਤੇ ਚਰਚਾ ਸ਼ੁਰੂ ਹੋ ਗਏ ਸਨ ਕਿ ਹੋ ਸਕਦਾ ਹੈ ਕਾਂਗਰਸ ਉਹਨਾਂ ਨੂੰ ਫਿਰੋਜ਼ਪੁਰ ਤੋਂ ਲੋਕ ਸਭਾ ਚੋਣਾਂ ਵਾਸਤੇ ਉਮੀਦਵਾਰ ਐਲਾਨ ਦੇਵੇ, ਪਰ ਇਹਨਾਂ ਸਾਰੀਆਂ ਖਬਰਾਂ ਦੇ ਉੱਤੇ ਹੁਣ ਵਿਰਾਮ ਲੱਗਦਾ ਹੋਇਆ ਵਿਖਾਈ ਦੇ ਰਿਹਾ ਹੈ, ਕਿਉਂਕਿ ਕਾਂਗਰਸ ਨੇ ਸ਼ੇਰ ਸਿੰਘ ਘੁਬਾਇਆ ਨੂੰ ਚੋਣ ਮੈਦਾਨ ਦੇ ਵਿੱਚ ਖੜਾ ਕਰ ਦਿੱਤਾ ਹੈ। ਇਸ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਜਾਵੇਗਾ। ਵੇਖਣਾ ਇਹ ਹੋਵੇਗਾ ਕਿ ਇਸ ਵਾਰ ਫਿਰੋਜ਼ਪੁਰ ਤੋਂ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਬਾਜ਼ੀ ਮਾਰਦਾ ਹੈ। ਸੀਐਮ Bhagwant Mann ਅੱਜ ਹਲਕਾ ਫਿਰੋਜ਼ਪੁਰ ਦੇ ਪਿੰਡ ਬਲੂਆਣਾ ਪਹੁੰਚੇ, ਜਿੱਥੇ ਉਹਨਾਂ ਮਿਸ਼ਨ ਆਪ ਤੇਰਾਂ ਜ਼ੀਰੋ ਦਾ ਨਾਅਰਾ ਦਿੰਦੇ ਹੋਏ ਲੋਕਾਂ ਨੂੰ ਵਿਰੋਧੀਆਂ ਧਿਰਾਂ ਦੀਆਂ ਪਾਰਟੀਆਂ ਦੇ ਮੂੰਹ ਬੰਦ ਕਰਨ ਦੀ ਗੱਲ ਆਖੀ। ਇਸ ਮੌਕੇ ਉਹਨਾਂ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਬੀਜੇਪੀ ਤੇ ਨਿਸ਼ਾਨੇ ਸਾਧੇ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਕਾਫੀ ਗਰਮਾਇਆ ਹੋਇਆ ਹੈ। ਇਸ ਦੌਰਾਨ ਅੱਜ ਭਾਰੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਸੀਐਮ ਮਾਨ ਨੇ ਬੀਜੇਪੀ ਤੇ ਤਿੱਖੇ ਵਾਰ ਕਰਦੇ ਹੋਏ ਕਿਹਾ ਕਿ ਬੀਜੇਪੀ ਸੀਐਮ ਕੇਜਰੀਵਾਲ ਤੇ ਝੂਠੇ ਪਰਚੇ ਕਰਕੇ ਜੇਲ੍ਹ 'ਚ ਰੋਕਣਾ ਚਾਹੁੰਦੀ ਏ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਣੇ ਰਸਤੇ ਆਪ ਬਣਾਉਂਦੇ ਨੇ। ਮਾਨ ਨੇ ਬੀਜੇਪੀ ਨੂੰ ਆੜੇ ਹੱਥੀਂ ਲੈਂਦੇ ਅੱਗੇ ਕਿਹਾ ਕਿ ਤੁਸੀਂ ਕੇਜਰੀਵਾਲ ਨੂੰ ਅੰਦਰ ਕਰਕੇ ਉਹਨਾਂ ਦੀ ਸੋਚ ਨੂੰ ਅੰਦਰ ਨਹੀਂ ਕਰ ਸਕਦੇ।
ਜਸਟਿਸ ਸੁਪਰੀਮ ਕੋਰਟਾਂ ਵੱਡੀਆਂ ਨੇ, ਆਪਣੇ ਹਿਸਾਬ ਨਾਲ ਸੋਚਣਗੀਆਂ, ਪਰ ਉਹਨਾਂ ਨੇ ਅੱਜ ਸਵੇਰ ਦਾ ਮੈਨੂੰ ਕਿਹਾ ਹੋਇਆ ਦਿੱਲੀ ਕਿ ਜਦੋਂ ਹੀ ਫੈਸਲਾ ਆ ਗਿਆ, ਉਸ ਤੋਂ ਬਾਅਦ ਦਿੱਲੀ ਨੂੰ ਆ ਜਾਇਓ, ਕਿਉਂਕਿ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਤਿਹਾੜ ਜੇਲ੍ਹ ਦੇ ਗੇਟ ਤੇ ਮੈਨੂੰ Bhagwant Mann ਮਿਲੂਗਾ, ਮੈਨੂੰ ਜ਼ਿਆਦਾ ਖੁਸ਼ੀ ਹੋਊਗੀ। ਝੂਠੇ ਪਰਚਿਆਂ 'ਚ ਅੰਦਰ ਕਰਕੇ ਰੋਕਣਾ ਚਾਹੁੰਦੇ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਦੇ ਰਸਤੇ ਆਪ ਬਣਾਉਂਦੇ ਹੁੰਦੇ ਆ। ਤੁਸੀਂ ਕੇਜਰੀਵਾਲ ਨੂੰ ਅੰਦਰ ਕਰਕੇ ਇੱਕ ਸੋਚ ਨੂੰ ਅੰਦਰ ਨਹੀਂ ਕਰ ਸਕਦੇ, ਬੰਦੇ ਨੂੰ ਅੰਦਰ ਕਰ ਦੋਗੇ। ਸੋ ਵੀਰੋ, ਇਹਨਾਂ ਦਾ ਬੁਰਾ ਹਾਲ ਹੋਇਆ ਪਿਆ। ਅੱਜ ਕਾਗਜ਼ ਭਰਨ ਦਾ ਪਹਿਲਾ ਦਿਨ ਹੈ। ਅੱਜ ਤੱਕ ਕਾਂਗਰਸ ਤੇ ਬੀਜੇਪੀ ਦੇ ਕੈਂਡੀਡੇਟ ਹੀ ਨਹੀਂ ਪੂਰੇ ਹੋਏ, ਤੇ ਸਾਡੇ ਵਾਲਿਆਂ ਨੇ ਤਿੰਨ ਤਿੰਨ ਗੇੜੇ ਲਾ ਲਏ ਉਦੋਂ ਤੱਕ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਆਪਣੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ, ਪਰ ਕਿਹੜੀ ਪਾਰਟੀ ਲੋਕ ਸਭਾ ਚੋਣਾਂ 'ਚ ਬਾਜ਼ੀ ਮਾਰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਤਰਸੇਮ ਸਿੰਘ ਸਿਆਲਕਾ ਦੇ ਆਪ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਆਪ ਨੂੰ ਅੰਮ੍ਰਿਤਸਰ ਦੇ ਵਿੱਚ ਵੱਡਾ ਬਲ ਮਿਲਿਆ ਹੈ। ਤਰਸੇਮ ਸਿੰਘ ਸਿਆਲਕਾ ਨਾਲ ਕੁਲਦੀਪ ਧਾਲੀਵਾਲ ਨੇ ਮੁਲਾਕਾਤ ਕੀਤੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਨਾਲ-ਨਾਲ ਸਮੁੱਚੀ ਪਾਰਟੀ ਨੂੰ ਮਿਹਣੇ ਮਾਰਦੇ ਹੋਏ ਨਜ਼ਰ ਆਏ। ਉਹਨਾਂ ਦਾਅਵਾ ਕੀਤਾ ਹੈ ਕਿ ਜਲਦ ਅਕਾਲੀ ਦਲ ਦਾ ਅੰਮ੍ਰਿਤਸਰ ਵਾਲਾ ਉਮੀਦਵਾਰ ਟਿਕਟ ਵਾਪਸ ਕਰੇਗਾ। ਅੰਮ੍ਰਿਤਸਰ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਗੁਰਜੀਤ ਔਜਲਾ ਦੇ ਕਰੀਬੀ ਮੰਨੇ ਜਾਣ ਵਾਲੇ ਤਰਸੇਮ ਸਿੰਘ ਸਿਆਲਕਾ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕਰ ਲਈ ਹੈ। ਦੱਸ ਦਈਏ ਕਿ ਬੀਤੇ ਦਿਨੀ ਮੁੱਖ ਮੰਤਰੀ Bhagwant Mann ਨੇ ਤਰਸੇਮ ਸਿੰਘ ਸਿਆਲਕਾ ਅਤੇ ਉਹਨਾਂ ਦੇ ਪੁੱਤਰ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਤੇ ਸਵਾਗਤ ਕੀਤਾ ਸੀ।
ਦੋ ਹਜ਼ਾਰ ਬਾਈ ਦੇ ਵਿੱਚ ਤਰਸੇਮ ਸਿਆਲਕਾ ਅਟਾਰੀ ਤੋਂ ਕੈਂਡੀਡੇਟ ਖੜੇ ਹੋਏ ਸਨ ਅਤੇ ਉਸ ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਸੀ। ਇਸ ਤੋਂ ਇਲਾਵਾ ਤਰਸੇਮ ਸਿੰਘ ਸਿਆਲਕਾ ਕਾਂਗਰਸ ਦੇ ਐਸਸੀ ਮੋਰਚੇ ਦੇ ਸਟੇਟ ਪ੍ਰਧਾਨ ਵੀ ਰਹਿ ਚੁੱਕੇ ਨੇ। ਦੱਸ ਦਈਏ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਗੁਰਜੀਤ ਔਜਲਾ ਨੂੰ ਇੱਕ ਧੱਕਾ ਲੱਗਾ ਹੈ, ਜਿਸ ਵੇਲੇ ਤਰਸੇਮ ਸਿੰਘ ਸਿਆਲਕਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਤੇ ਉਹਨਾਂ ਦੇ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਮੁਲਾਕਾਤ ਕੀਤੀ ਗਈ, ਜੋ ਨਾ ਕਿ ਪੰਜਾਬ ਦੇ ਕੈਬਨਿਟ ਮੰਤਰੀ ਨੇ ਬਲਕਿ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਵੀ ਨੇ। ਇਸ ਮੌਕੇ ਕੁਲਦੀਪ ਧਾਲੀਵਾਲ ਨੇ ਤਰਸੇਮ ਸਿੰਘ ਸਿਆਲਕਾ ਅਤੇ ਉਹਨਾਂ ਦੇ ਪੁੱਤਰ ਦਾ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਤੇ ਬਹੁਤ ਸਵਾਗਤ ਕੀਤਾ। ਇਸ ਮੌਕੇ ਕੁਲਦੀਪ ਸਿੰਘ ਧਾਲੀਵਾਲ ਨੂੰ ਪੁੱਛਿਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਚੰਡੀਗੜ੍ਹ ਤੋਂ ਉਮੀਦਵਾਰ ਨੇ ਆਪਣੀ ਟਿਕਟ ਵਾਪਸ ਦੇ ਦਿੱਤੀ ਹੈ, ਤਾਂ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਮੌਕੇ ਅਕਾਲੀ ਦਲ ਤੇ ਚੁਟਕੀ ਲੈਂਦਿਆਂ ਕੀ ਕਿਹਾ, ਆਓ ਸੁਣਦੇ ਹਾਂ।
ਥੋੜੀ ਜਿਹੀ ਵੇਟ ਕਰੋ, ਹੋ ਸਕਦਾ ਅੰਮ੍ਰਿਤਸਰ ਵਾਲਾ ਵੀ ਬੈਕਫੁੱਟ ਤੇ ਚੱਲੇ। ਉਹ ਵੀ ਲੋਕਾਂ ਨੂੰ ਇਹ ਕਹਿੰਦਾ ਅਕਾਲੀ ਦਲ ਨੂੰ ਵੋਟ ਨਹੀਂ, ਮੇਰੇ ਚਿਹਰੇ ਨੂੰ ਵੋਟ ਪਾਇਓ। ਕੱਲ ਉਹ ਪ੍ਰਚਾਰ ਕਰਦਾ ਸੀ, ਉਹ ਕਹਿੰਦਾ ਜੀ ਅਕਾਲੀ ਦਲ ਛੱਡੋ, ਮੇਰੇ ਚਿਹਰੇ ਨੂੰ ਵੋਟ ਪਾਇਓ।
ਕਹਿੰਦਾ ਨਿਸ਼ਾਨ ਨਹੀਂ ਇਨਸਾਨ।
ਹਾਂ, ਉਹ ਤੱਕੜੀ ਨਿਸ਼ਾਨ ਨੂੰ ਕਹਿੰਦਾ, ਕਹਿੰਦਾ ਨਿਸ਼ਾਨ ਨਹੀਂ ਗਾ, ਇਨਸਾਨ। ਸਮਝਦੇ ਕਿ ਨਹੀਂ ਗੱਲ? ਤੇ ਹੋ ਸਕਦਾ ਤੁਹਾਡੇ ਵਾਲਾ ਵੀ ਵਾਪਸ ਹੋ ਜਾਏ। ਅਕਾਲੀ ਦਲ ਦੇ ਪੱਲੇ ਕੀ ਹੈ ਦੱਸੋ ਤੁਸੀਂ? ਤੁਹਾਨੂੰ ਉਦੋਂ ਇਹਨਾਂ ਨੇ ਦੱਸਿਆ ਸਾਰਾ ਬਰੀਡ, ਸਾਰਾ ਮਾਝਾ ਭਜਾਤਾ, ਉਦੋਂ ਢੀਂਡਸੇ ਮਲੂਕੇ ਸਭ ਭੱਜ ਗਏ, ਹੁਣ ਤੇ ਇਕੱਲੇ ਤੁਰੇ ਫਿਰਦੇ ਆ, ਤੁਰੇ ਫਿਰਦੇ। ਸਮਝਦੇ ਕਿ ਨਹੀਂ ਗੱਲ? ਮਤਲਬ ਅਕਾਲੀ ਦਲ ਨੂੰ ਕੋਈ ਵੋਟ ਪੰਜਾਬ ਚੋਂ ਨਹੀਂ ਪੈਣੀ, ਕੋਈ ਵੋਟ ਅੰਮ੍ਰਿਤਸਰ ਚੋਂ ਨਹੀਂ ਪੈਣੀ। ਇਸ ਕਰਕੇ ਉਮੀਦਵਾਰ ਵਿਚਾਰੇ ਤਾਂ ਹੀ ਭੱਜ ਰਹੇ ਕਿ ਲੋਕ ਗੱਲ ਸੁਣ ਕੇ ਰਾਜੀ ਨਹੀਂ। ਜਾ ਕੇ ਗੱਲ ਤਾਂ ਕਰੋ ਤੁਸੀਂ, ਲੋਕਾਂ ਨੂੰ ਪੁੱਛੋ ਤੁਸੀਂ, ਫੇਰ ਵੇਖੋ ਤੁਸੀਂ ਗਰਾਊਂਡ ਤੇ ਜਾਓ ਤੁਸੀਂ। ਅਸੀਂ ਰੋਜ਼ ਗਰਾਊਂਡ ਤੇ ਜਾਣ ਦੇ, ਬਾਰਾਂ ਮੀਟਿੰਗਾਂ ਕਰਦਾ ਮੈਂ ਰੋਜ਼, ਨੁੱਕੜ ਮੀਟਿੰਗਾਂ ਲੋਕਾਂ 'ਚ, ਗਲੀਆਂ 'ਚ ਬਹਿ ਕੇ। ਇਹ ਜਾਣ ਤੇ ਹੀ ਕਿਤੇ ਇਹਨਾਂ ਲੋਕ ਸਵਾਲ ਕਰਨ ਵੀ ਕੀ ਕਰਦੇ, ਉਹ ਡਰਦੇ ਜਾਂਦੇ ਨਹੀਂ। ਇਸ ਕਰਕੇ ਮੈਨੂੰ ਤਾਂ ਡਰ ਆ ਕਿ ਤੁਹਾਡੇ ਵਾਲਾ ਵੀ ਅੰਮ੍ਰਿਤਸਰ ਵਾਲਾ ਦਾ ਸਤਿ ਸ਼੍ਰੀ ਅਕਾਲ ਬੁਲਾ ਦੇ ਇੱਕ ਅੱਧੇ ਦਿਨ 'ਚ।
ਜ਼ਿਕਰਯੋਗ ਹੈ ਕਿ ਤਰਸੇਮ ਸਿੰਘ ਸਿਆਲਕਾ ਅਕਾਲੀ ਦਲ ਦੇ ਵਿੱਚ ਵੀ ਰਹਿ ਚੁੱਕੇ ਨੇ ਤੇ ਹੁਣ ਅਕਾਲੀ ਦਲ ਅਤੇ ਕਾਂਗਰਸ ਛੱਡ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ ਤੇ ਉਹਨਾਂ ਦੇ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਹੁਣ ਚੋਣ ਪ੍ਰਚਾਰ ਕੀਤਾ ਜਾਵੇਗਾ। ਤਰਸੇਮ ਸਿੰਘ ਸਿਆਲਕਾ ਦੇ ਨਾਲ ਬਹੁਤ ਵੋਟ ਜੁੜੀ ਹੋਈ ਹੈ, ਜਿਸ ਕਾਰਨ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ। ਵੇਖਣਾ ਇਹ ਹੋਵੇਗਾ ਕਿ ਕੀ ਅੰਮ੍ਰਿਤਸਰ ਤੋਂ ਤਰਸੇਮ ਸਿੰਘ ਸਿਆਲਕਾ ਆਮ ਆਦਮੀ ਪਾਰਟੀ ਨੂੰ ਸਫਲਤਾ ਦਿਵਾਉਣ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਦਾ ਸਹਿਯੋਗ ਕਰਨ ਵਿੱਚ ਸਮਰੱਥ ਹੋਣਗੇ ਜਾਂ ਨਹੀਂ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਅਜਨਾਲਾ ਵਿੱਚ ਵੱਡਾ ਇਕੱਠ ਕੀਤਾ ਅਤੇ Bikram Majithia ਨੇ ਲੋਕ ਸਭਾ ਉਮੀਦਵਾਰ ਅਨਿਲ ਜੋਸ਼ੀ ਦੇ ਵਿਰੋਧੀ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਤੇ ਕਰਾਰੇ ਸ਼ਬਦੀ ਹਮਲੇ ਕੀਤੇ। Bikram Majithia ਨੇ ਹਾਸੋਹੀਣੇ ਢੰਗ ਦੇ ਨਾਲ ਕੁਲਦੀਪ ਧਾਲੀਵਾਲ ਦੀ ਕਾਬਲੀਅਤ ਤੇ ਸਵਾਲ ਚੁੱਕੇ ਨੇ। ਉਹਨਾਂ ਇਹ ਤੱਕ ਕਹਿ ਦਿੱਤਾ ਹੈ ਕਿ ਸੀਐਮ ਮਾਨ ਨੇ ਧਾਲੀਵਾਲ ਨੂੰ ਵਜ਼ਾਰਤ ਤੋਂ ਦੂਰ ਕਰਨ ਲਈ ਇਹ ਪੈਂਤੜਾ ਅਪਣਾਇਆ ਹੈ ਕਿ ਲੋਕ ਸਭਾ ਉਮੀਦਵਾਰ ਬਣਾ ਦਿੱਤਾ ਜਾਵੇ। ਅੱਜ ਅਜਨਾਲਾ ਦੇ ਵਿੱਚ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਿਕਰਮਜੀਤ ਮਜੀਠੀਆ ਦੇ ਵੱਲੋਂ ਅਕਾਲੀ ਦਲ ਦੇ ਅੰਮ੍ਰਿਤਸਰ ਤੋਂ ਲੋਕ ਸਭਾ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਗਈ। ਇਸ ਮੌਕੇ ਹਜ਼ਾਰਾਂ ਦਾ ਇਕੱਠ ਵੇਖਣ ਵਾਲਾ ਸੀ।
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਈ ਪਾਰਟੀਆਂ ਦੇ ਆਗੂ ਵੀ ਸ਼ਾਮਿਲ ਹੋਣ ਵਾਸਤੇ ਪਹੁੰਚੇ ਹੋਏ ਸਨ। ਵੱਡੀ ਗਿਣਤੀ ਦੇ ਵਿੱਚ ਸਮਰਥਕਾਂ ਨੇ ਆਪਣੀਆਂ ਪਾਰਟੀਆਂ ਦਾ ਪੱਲਾ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦਾ ਲੜ ਫੜ ਲਿਆ। ਅਜਿਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਉੱਤੇ ਨਿਸ਼ਾਨੇ ਸਾਧਨ ਦਾ ਮੌਕਾ Bikramjit Majithia ਨੇ ਹੱਥੋਂ ਜਾਣ ਨਹੀਂ ਦਿੱਤਾ। ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਤੁਸੀਂ ਵੇਖੋ, ਜਿਹੜਾ ਕੈਂਡੀਡੇਟ ਹੈ ਜੋਸ਼ੀ ਸਾਹਿਬ ਦੇ ਖਿਲਾਫ, ਮੈਨੂੰ ਲੱਗਦਾ ਉਹਦਾ ਸ਼ਾਇਦ ਹੁਣ ਅੱਜ ਦੇ ਜਿੱਡੀ ਵੱਡੀ ਜੁਆਇਨਿੰਗ ਹੋਣ ਲੱਗੀ ਹੈ, ਸ਼ਾਇਦ ਉਹਦਾ ਟੱਬਰ ਵੀ ਉਹਨੂੰ ਵੋਟ ਨਾ ਪਾਵੇ ਵੇਖ ਕੇ, ਕਿਉਂਕਿ ਇਹ ਛੋਟੀ ਮੋਟੀ ਜੁਆਇਨਿੰਗ ਨਹੀਂ, ਵਜ਼ੀਰ ਹੈ। ਹਾਂਜੀ ਹਾਂ, ਸਮੋਸੇ ਵੀ ਮੈਨੂੰ ਨਹੀਂ ਲੱਗਦਾ ਅੱਜ ਤੋਂ ਬਾਅਦ ਤਲੂਗਾ। ਤੁਸੀਂ ਇਹ ਵੇਖੋ, ਉਹ ਮੌਕੇ ਦਾ ਵਜ਼ੀਰ, ਢਾਈ ਸਾਲ ਹਲੇ ਸਰਕਾਰ ਰਹਿੰਦੀ ਹੈ, ਅਜਨਾਲਾ ਹਲਕਾ ਉਹਦਾ ਆਪਣਾ ਹਲਕਾ, ਔਰ ਫੇਰ ਉਹਦੇ ਹਲਕੇ 'ਚ ਆ ਕੇ ਕੋਈ ਜੁਆਇਨਿੰਗ ਕਰਾ ਦੇਵੇ, ਇਹ ਕਿਤੇ ਛੋਟੀ ਮੋਟੀ ਗੱਲ ਨਾ ਸਮਝ ਲਿਓ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਜਿਹੜੇ ਇਹ ਬੰਦੇ ਜੁਆਇਨ ਕਰ ਰਹੇ ਆ, ਇਹਨਾਂ ਦਾ ਰਿਕਾਰਡ ਆ ਪਿੰਡਾਂ 'ਚ, ਇਹ ਬਹੁਤ ਹੀ ਕਾਬਲ ਲੋਕ ਨੇ, ਜਿਨ੍ਹਾਂ ਨੇ ਪਿਛਲੇ ਸਮਿਆਂ 'ਚ ਕਈ ਸਰਕਾਰਾਂ ਬਣਾਈਆਂ ਨੇ ਤੇ ਕਈ ਸਰਕਾਰਾਂ ਢਾਈਆਂ ਨੇ। ਔਰ ਮੈਂ ਦੂਜੀ ਗੱਲ ਬਾਦਲ ਸਾਹਿਬ ਤੁਹਾਨੂੰ ਦੱਸ ਦਿਆਂ, ਵੈਸੇ ਨਾ ਤੁਹਾਨੂੰ ਅੱਜ ਪ੍ਰੋਗਰਾਮ ਕੱਲਾ ਅਜਨਾਲੇ ਦਾ ਹੀ ਕਰਨਾ ਚਾਹੀਦਾ ਸੀ, ਕਿਉਂਕਿ ਗੱਲ ਸਰੋਪੇ ਪਾਉਣ ਦੀ ਨਹੀਂ, ਗੱਲ ਇਹਨਾਂ ਦੇ ਸਨਮਾਨ ਦੀ ਹੈ, ਜਿਹੜਾ ਅੱਜ ਸਰਕਾਰ ਹੁੰਦਿਆਂ ਕੱਲ ਰਾਤ ਤੱਕ ਮੈਨੂੰ ਪਤਾ ਰਾਤ ਤੱਕ ਇਹਨਾਂ ਨੂੰ ਦਬਕੇ ਵੱਜਦੇ ਰਹੇ, ਮੁੱਖ ਮੰਤਰੀ ਤੱਕ ਦੇ ਫੋਨ ਆਉਂਦੇ ਰਹੇ ਕਿ ਭਾਈ ਤੁਸੀਂ ਪਾਰਟੀ ਨਾ ਛੱਡਿਓ, ਨਹੀਂ ਤਾਂ ਬਹੁਤ ਵੱਡਾ ਮੇਰਾ ਨੁਕਸਾਨ ਹੋ ਜਾਣਾ। ਔਰ ਕਾਬਲ ਕਿੰਨਾ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਮੁੱਖ ਮੰਤਰੀ ਨੇ ਇਹਨੂੰ ਜਦੋਂ ਇਹ ਵਜ਼ੀਰ ਬਣਿਆ, ਇਹਦੇ ਕੋਲ ਕਿਹੜੇ ਕਿਹੜੇ ਮਹਿਕਮੇ ਸੀ? ਇੱਕ ਤਾਂ ਪੰਚਾਇਤੀ ਰਾਜ, ਇੱਕ ਐਨੀਮਲ ਹਸਬੰਡਰੀ, ਇੱਕ ਐਗਰੀਕਲਚਰ ਤੇ ਇੱਕ ਐਨ ਆਰ ਆਈ ਮਹਿਕਮਾ। ਜੇ ਐਡਾ ਕਾਬਲ ਸੀ, ਦੋ ਸਾਲ ਦੇ ਅੰਦਰ ਅੰਦਰ ਇਹਦੇ ਤਿੰਨ ਮਹਿਕਮੇ ਝੜ ਗਏ, ਇੱਕ ਐਨ ਆਰ ਆਈ ਵਜ਼ੀਰ ਰਹਿ ਗਿਆ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ। ਮਤਲਬ ਜਿਹਦੀ ਘੁੱਗੀ ਮਾਰਨ ਦੀ ਲੋੜ ਨਹੀਂ, ਦਫ਼ਤਰ 'ਚ ਬਹਿ ਕੇ ਮੱਖੀਆਂ ਹੀ ਮਾਰਦੇ ਆ, ਹੋਰ ਕੋਈ ਬਾਹਲਾ ਕੰਮ ਨਹੀਂ ਰਹਿ ਗਿਆ। ਜੇ ਕਾਬਲ ਹੁੰਦਾ, ਜੇ ਚੰਗਾ ਬੰਦਾ ਹੁੰਦਾ, ਜੇ ਇਹਦੇ ਪਲੇ ਪੱਲੇ ਕੋਈ ਗੁਣ ਹੁੰਦੇ ਤੇ ਕਿਤੇ ਮੁੱਖ ਮੰਤਰੀ ਆਪ ਦੀ ਵਜ਼ਾਰਤ ਤੋਂ ਇਹਦੇ ਮਹਿਕਮੇ ਘਟਾਉਂਦਾ ਕਿ ਇਹਦੇ ਵਧਾਉਂਦਾ? ਮੇਰਾ ਕਹਿਣ ਦਾ ਭਾਵ ਕਿ ਮੁੱਖ ਮੰਤਰੀ ਸਾਹਿਬ ਵੀ ਸਮਝ ਗਏ ਕਿ ਇਹਦੇ ਪੱਲੇ ਕੁਛ ਨਹੀਂ। ਮੈਨੂੰ ਲੱਗਦਾ ਉਹ ਵੀ ਗਲੋਂ ਹੀ ਲਾਹੁਣ ਡਏ ਆ ਹੁਣ ਤਰੀਕੇ ਨਾਲ ਕਿ ਹਰਜੂ ਮੁੜ ਕੇ ਕਹਿ ਦਿਆਂਗੇ ਅਸਤੀਫਾ ਦੇ ਦੇ, ਤੈਨੂੰ ਲੋਕ ਨਹੀਂ।
ਜ਼ਿਕਰਯੋਗ ਹੈ ਕਿ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੁਲਦੀਪ ਸਿੰਘ ਧਾਲੀਵਾਲ ਨੂੰ ਚੋਣ ਮੈਦਾਨ 'ਚ ਉਤਾਰਿਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਅਨਿਲ ਜੋਸ਼ੀ ਨੂੰ। ਦੂਜੇ ਪਾਸੇ ਬੀਜੇਪੀ ਨੇ ਤਰਨਜੀਤ ਸੰਧੂ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਵੇਖਣਾ ਇਹ ਹੋਵੇਗਾ ਕਿ ਕਾਂਗਰਸ ਦੇ ਦੋ ਵਾਰ ਦੇ ਐਮਪੀ ਰਹਿ ਚੁੱਕੇ ਗੁਰਜੀਤ ਔਜਲਾ ਦੇ ਨਾਲ ਇਹਨਾਂ ਉਮੀਦਵਾਰਾਂ ਦਾ ਮੁਕਾਬਲਾ ਕਿੰਨਾ ਕੁ ਫਸਵਾਂ ਰਹਿੰਦਾ ਹੈ। ਲੋਕ ਸਭਾ ਹਲਕਾ ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਹੰਸ ਰਾਜ ਹੰਸ ਦਾ ਇੱਕ ਵਾਰ ਫੇਰ ਤੋਂ ਹਲਕਾ ਗਿੱਦੜਬਾਹਾ ਵਿੱਚ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਹੈ, ਪਰ ਵਿਰੋਧ ਦੇ ਬਾਵਜੂਦ ਹੰਸ ਰਾਜ ਹੰਸ ਨੇ ਜਿੱਤ ਦਾ ਦਾਅਵਾ ਕੀਤਾ ਹੈ ਤੇ ਕਿਹਾ ਹੈ ਕਿ ਗਰੀਬਾਂ ਲਈ ਲੜ ਰਿਹਾ ਤੇ ਅੱਗੇ ਵੀ ਲੜਦਾ ਰਹਾਂਗਾ। ਪੰਜਾਬ ਵਿੱਚ ਕਿਸਾਨ ਜਥੇਬੰਦੀਆਂ ਦੁਆਰਾ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਇਸੇ ਤਰ੍ਹਾਂ ਫਰੀਦਕੋਟ ਤੋਂ ਬੀਜੇਪੀ ਉਮੀਦਵਾਰ ਹੰਸ ਰਾਜ ਹੰਸ ਦਾ ਵਿਰੋਧ ਵਿਧਾਨ ਸਭਾ ਹਲਕਾ ਗਿੱਦੜਬਾਹਾ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਪਿੰਡ ਹਰੀਕੇ ਕਲਾਂ ਵਿੱਚ ਕਿਸਾਨਾਂ ਵੱਲੋਂ ਤਿੱਖੇ ਸਵਾਲ ਕਰਨ ਦੇ ਬਾਵਜੂਦ ਵੀ ਹੰਸ ਰਾਜ ਹੰਸ ਆਪਣੀ ਜਿੱਤ ਦਾ ਦਾਅਵਾ ਠੋਕਦੇ ਨਜ਼ਰ ਆਏ। ਇੰਨਾ ਹੀ ਨਹੀਂ, ਗੀਤ ਦੀਆਂ ਲਾਈਨਾਂ ਰਾਹੀਂ ਹੰਸ ਰਾਜ ਹੰਸ ਨੇ ਕਿਹਾ, ਮੇਰੇ ਯਾਰ ਨੂੰ ਮੰਦਾ ਨਾ ਬੋਲੀਂ, ਮੇਰੀ ਭਾਵੇਂ ਜਿੰਦ ਕੱਢ ਲੈ। ਦਰਅਸਲ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਹੰਸਰਾਜ ਹੰਸ ਨੇ ਉਦੋਂ ਕੀਤਾ ਜਦੋਂ ਕਿਸਾਨ ਜਥੇਬੰਦੀਆਂ ਦੁਆਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਤੀ ਤਿੱਖੇ ਸਵਾਲ ਕੀਤੇ ਜਾ ਰਹੇ ਸਨ।
ਇੰਨੀਆਂ ਰੁਕਾਵਟਾਂ ਦੇ ਬਾਵਜੂਦ ਫੁੱਲਾਂ ਦੀ ਵਰਖਾ ਕਰਦੇ ਆ, ਅਰਦਾਸਾਂ ਕਰਦੇ, ਹੋਰ ਕੀ ਚਾਹੀਦਾ ਰੱਬ ਤੋਂ?
ਜਿੱਥੇ ਵੀ ਜਾਂਦੇ ਹੋ, ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਕੀ ਕਾਰਨ?
ਕੁਛ ਇੱਕ ਲੋਕ ਵਿਰੋਧ ਕਰਦੇ ਆ, ਜਿਹੜੇ ਗਰੀਬਾਂ ਦੀਆਂ ਦੁਆਵਾਂ ਲਈਦੀਆਂ ਹੁੰਦੀਆਂ, ਗਰੀਬਾਂ ਦੀਆਂ ਮੈਂ ਦੁਆਵਾਂ ਲੈਣਾ। ਜਿਹੜੇ ਵਿਰੋਧ ਕਰਦੇ ਉਹ ਤਾਂ ਉਹ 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 ਆਪਣੇ ਹੱਕਾਂ ਲਈ ਲੜਦੇ ਆ।
ਤੇਰਾ ਇੱਕ ਮਿੰਟ, ਇੱਕ ਕੰਮ ਕਰੀ ਜਾਂਦੇ ਗੱਲ।
ਮੈਂ ਉਹਨਾਂ ਲਈ ਵੀ ਵੈਸੇ ਅਰਦਾਸ ਕਰਦਾ, ਪਰ ਉਹ ਗੱਲ ਸਮਝ ਆ ਜਾਏਗੀ ਹੌਲੀ ਹੌਲੀ। ਉਹਨਾਂ ਲਈ ਲੜਦਾ ਜਿਨ੍ਹਾਂ ਲਈ ਕੋਈ ਵੀ ਨਹੀਂ ਨਾ ਲੜਦਾ। ਉਹਨਾਂ ਨੂੰ ਗੁਲਾਮੀ ਚੋਂ ਕੱਢਣਾ ਚਾਹੁੰਦਾ ਮੈਂ, ਖਾਸ ਤਰ੍ਹਾਂ ਦੀ ਗੁਲਾਮੀ ਚੋਂ। ਨਤੀਜੇ ਦੀ ਆਸ ਆਸ ਲੜਨ ਵਾਲੇ ਥੋੜੀ ਕਰਦੇ ਹੁੰਦੇ ਆ। ਬੜੇ ਬੜੇ ਜਿਹੜੇ ਜੰਗਜੂ, ਉਹ ਸਾਰੀਆਂ ਜੰਗਾਂ ਜਿੱਤੇ ਥੋੜੀ ਆ। ਮੈਂ ਜਿੱਥੇ ਤੱਕ ਲੜ ਸਕਿਆ ਲੜੂੰਗਾ, ਅੱਗੋਂ ਨਸਲਾਂ ਲੜਨਗੀਆਂ, ਕਿ ਸੋਚ ਛੱਡ ਜਾਵਾਂਗੇ ਕਿ ਆਜ਼ਾਦੀ ਤੋਂ ਬਾਅਦ ਵੀ ਕੁਛ ਨਹੀਂ ਇਹਨਾਂ ਨੂੰ ਮਿਲਿਆ, ਇਹਨਾਂ ਨੂੰ ਦਿਓ। ਉਹ ਅੱਛੀ ਗੱਲ ਹੈ, ਕੋਈ ਬੁਰੀ ਚੀਜ਼ ਥੋੜੀ ਉਹਨਾਂ ਨੇ ਕਹੀ, ਅੱਛੀ ਗੱਲ ਕਹੀ ਹੈ। ਅਗਰ ਲਾ ਦੇਣ ਤਾਂ ਉਹਦਾ ਫਾਇਦਾ ਹੀ ਹੋਏਗਾ।
ਇੱਕ ਮਿੰਟ, ਉਤਲੇ ਤੁਰੇ ਜਾਂਦੇ ਕਰਾਵਾਂਗੇ, ਹੁਣ ਗੱਲ ਕਰੀ ਜਾਂਦੇ ਆ।
ਮੰਨ ਲਓ ਇਲੈਕਸ਼ਨ 'ਚ ਖੜੇ ਆ, ਉਹਨਾਂ ਨੇ ਕਹਿਣਾ ਹੀ ਕਹਿਣਾ ਚਾਹੀਦਾ ਉਹਨਾਂ ਨੂੰ।
ਜੋ
ਬਾਕੀ ਭਾਜਪਾ ਦੀ ਤਾਂ ਰੀਸ ਕੋਈ ਕਰ ਹੀ ਨਹੀਂ ਸਕਦਾ।
ਜੋ ਭਾਜਪਾ ਨੇ ਕੀਤਾ, ਇਹੋ ਜਿਹੇ ਪ੍ਰਧਾਨ ਮੰਤਰੀ ਕਿਸੇ ਨੇ ਨਹੀਂ ਕੀਤਾ।
ਭਾਜਪਾ ਦੀ ਰੀਸ ਕੌਣ ਆ? ਸੜਕਾਂ ਹੀ ਪਹਿਲਾਂ ਸੜਕਾਂ ਨੂੰ ਨਮਸਕਾਰ ਕਰਿਆ ਕਰੋ। ਮੋਟਰਵੇ ਇਦਾਂ ਦੇ ਹੈਗੇ ਸੀ ਇੱਥੇ ਕਦੀ ਦੇਖੇ ਸੀ ਬੁੜਿਆਂ ਨੇ? ਮੈਂ ਤਾਂ ਨਹੀਂ ਦੇਖੇ, ਧਰਨ ਪੈ ਜਾਂਦੀ ਸੀ। ਇਹ ਮੋਦੀ ਨੇ ਬਣਵਾਇਆ। ਮੈਨੂੰ ਕਹਿੰਦੇ ਸੀ ਕਹਿ ਮੋਦੀ ਮੁਰਦਾਬਾਦ, ਮੈਂ ਕਿਹਾ ਮੈਂ ਮੇਰਾ ਮੈਂ ਮਰ ਜਾਵਾਂ ਉਹਦੇ ਲਈ, ਮੋਦੀ ਬਾਰੇ ਕਿਉਂ ਮੈਂ ਮੁਰਦਾਬਾਦ ਕਵਾਂ? ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ ਮੰਦਾ ਨਾ ਬੋਲੀਂ। ਮੈਂ ਕਿਹਾ।
ਕਿਸਾਨਾਂ ਵੱਲੋਂ ਬੀਜੇਪੀ ਦੇ ਬਾਈਕਾਟ ਮਗਰੋਂ ਕਿਸਾਨ ਬੀਜੇਪੀ ਆਗੂਆਂ ਦਾ ਵਿਰੋਧ ਲਗਾਤਾਰ ਜਾਰੀ ਹੈ, ਪਰ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕਿਸਾਨਾਂ ਵੱਲੋਂ ਭਾਰੀ ਵਿਰੋਧ ਤੋਂ ਬਾਅਦ ਹੰਸਰਾਜ ਹੰਸ ਨੂੰ ਲੋਕ ਸਭਾ ਚੋਣਾਂ 'ਚ ਜਿੱਤ ਦਾ ਸਿਹਰਾ ਬੰਨ੍ਹਿਆ ਜਾਂਦਾ ਹੈ ਜਾਂ ਹਾਰ ਦਾ ਸਾਹਮਣਾ ਕਰਨਾ ਪਵੇਗਾ।
ਰਾਜਾ ਵੜਿੰਗ ਅੱਜ ਸੋਸ਼ਲ ਮੀਡੀਆ ਤੇ ਲਾਈਵ ਹੋਏ, ਜਿਸ ਵਿੱਚ ਉਹ ਈਸਾਈ ਭਾਈਚਾਰੇ ਦੇ ਹੱਕ ਵਿੱਚ ਸਟੈਂਡ ਰੱਖਦੇ ਹੋਏ ਨਜ਼ਰ ਆਏ ਨੇ। ਉਹਨਾਂ ਕਿਹਾ ਕਿ ਸਮਾਜ ਵਿੱਚ ਈਸਾਈ ਭਾਈਚਾਰੇ ਦੀ ਅਹਿਮ ਭੂਮਿਕਾ ਹੈ ਤੇ ਲੋਕ ਧਰਮ ਦੇ ਨਾਂ ਤੇ ਕੋਈ ਵੀ ਵੰਡ ਨਾ ਕਰਨ। ਲੁਧਿਆਣਾ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਰਾਜਾ ਵੜਿੰਗ ਅੱਜ ਈਸਾਈ ਭਾਈਚਾਰੇ ਦੇ ਹੱਕ ਵਿੱਚ ਬੋਲਦੇ ਨਜ਼ਰ ਆਏ। ਉਹਨਾਂ ਕਿਹਾ ਕਿ ਬੀਤੇ ਦੋ ਦਿਨ ਪਹਿਲਾਂ ਇੱਕ ਘਟਨਾ ਵਾਪਰੀ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਕੋਈ ਈਸਾਈ ਧਰਮ 'ਚ ਨਾ ਜਾਵੇ, ਪਰ ਮੇਰਾ ਕਹਿਣਾ ਹੈ ਕਿ ਈਸਾਈ ਭਾਈਚਾਰੇ ਨੇ ਸਮਾਜ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਹਰ ਕਿਸੇ ਨੂੰ ਆਪਣੇ ਧਰਮ ਦਾ ਪ੍ਰਚਾਰ ਕਰਨ ਦੀ ਆਜ਼ਾਦੀ ਹੈ। ਵੜਿੰਗ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਦੱਸਦੇ ਹੋਏ ਕਿਹਾ ਕਿ ਸਾਨੂੰ ਗੁਰੂ ਜੀ ਨੇ ਇਨਸਾਨ ਦੀ ਇੱਜ਼ਤ ਕਰਨੀ ਸਿਖਾਈ ਹੈ, ਉਹਨਾਂ ਨੂੰ ਵੱਢਣਾ ਨਹੀਂ।
ਪਰਸੋਂ ਕੋਈ ਘਟਨਾਕ੍ਰਮ ਜਿਹੜਾ ਵਾਪਰਿਆ, ਜਾਣੀ ਕਿ ਕ੍ਰਿਸਚਨ ਭਾਈਚਾਰੇ ਵਾਸਤੇ ਇਹ ਗੱਲ ਕਹੀ ਗਈ ਕਿ ਕ੍ਰਿਸਚਨ ਕੋਈ ਨਹੀਂ ਬਣੇ ਜਾਂ ਕਿਉਂ ਬਣ ਰਿਹਾ ਹੈ। ਲੇਕਿਨ ਮੈਂ ਆਪਣਾ ਪੱਖ ਰੱਖਣਾ ਚਾਹੁੰਦਾ ਹਾਂ ਕਿ ਜਿਹੜੇ ਕ੍ਰਿਸਚਨ ਭਰਾ ਨੇ, ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ ਔਰ ਉਹਨਾਂ ਦਾ ਕਮਿਊਨਿਟੀ ਦੇ ਵਾਸਤੇ ਬਹੁਤ ਵੱਡਾ ਯੋਗਦਾਨ ਉਹਨਾਂ ਲੋਕਾਂ ਨੇ ਪਾਇਆ ਹੈ ਸਮਾਜ ਦੀ ਸਿਰਜਣਾ ਵਾਸਤੇ, ਔਰ ਸਮਾਜ ਦੇ ਬਹੁਤ ਸਾਰੇ ਨੇਕ ਕੰਮ ਕ੍ਰਿਸਚਨ ਭਰਾ ਕਰਦੇ ਆ। ਸੋ ਕਿਸੇ ਵਿਅਕਤੀ ਵਿਸ਼ੇਸ਼ ਨੇ ਕੋਈ ਗੱਲ ਕਹਿ ਦੇਣੀ, ਇਸ ਗੱਲ ਨਾਲ ਰਾਜੇ ਵੜਿੰਗ ਦਾ ਤੇ ਕੋਈ ਅਸਰ ਨਹੀਂ ਪੈਂਦਾ। ਮੈਂ ਸਾਡੀ ਪਾਰਟੀ ਇੱਕ ਸੈਕੂਲਰ ਪਾਰਟੀ ਹੈ। ਅਸੀਂ ਹਰ ਭਾਈਚਾਰੇ ਦਾ, ਹਿੰਦੂ ਦਾ, ਸਿੱਖ ਦਾ, ਮੁਸਲਮਾਨ ਭਰਾਵਾਂ ਦਾ, ਕ੍ਰਿਸਚਨ ਭਰਾਵਾਂ ਦਾ ਔਰ ਦਲਿਤ ਭਰਾਵਾਂ ਦਾ, ਮੈਂ ਸਮਝਦਾ ਬਾਲਮੀਕੀ ਭਰਾਵਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਕਿਉਂਕਿ ਸੈਕੂਲਰ ਪਾਰਟੀ ਹੈ, ਸਭ ਨੂੰ ਨਾਲ ਲੈ ਕੇ ਚੱਲਦੇ ਹਾਂ। ਔਰ ਜਿਸ ਪ੍ਰੋਗਰਾਮ 'ਚ ਮੈਂ ਮੌਜੂਦ ਸਾਂ, ਉੱਥੇ ਕੋਈ ਐਸੀ ਗੱਲ ਕਿਸੇ ਵਿਅਕਤੀ ਵਿਸ਼ੇਸ਼ ਨੇ, ਜਿਹੜਾ ਉੱਥੇ ਲੋਕਾਂ ਦੁਆਰਾ ਸੱਦਿਆ ਗਿਆ ਸੀ, ਉਹਨਾਂ ਨੇ ਕੀਤੀ ਅਗਰ, ਤਾਂ ਉਸ ਗੱਲ ਨਾਲ ਰਾਜਾ ਵੜਿੰਗ ਸਹਿਮਤ ਨਹੀਂ ਆ। ਹਰ ਵਿਅਕਤੀ ਨੂੰ ਆਜ਼ਾਦੀ ਹੈ ਆਪਦੇ ਧਰਮ ਦਾ ਪ੍ਰਚਾਰ ਕਰਨ ਦੀ, ਆਪਦਾ ਪ੍ਰਚਾਰ ਕਰਨ ਦੀ, ਉਹਦੇ ਤੇ ਕੋਈ ਰੋਕ ਟੋਕ ਨਹੀਂ ਲਾ ਸਕਦਾ। ਔਰ ਸਾਰੇ ਧਰਮ ਵਧਣ ਫੁੱਲਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਰਾਜਾ ਵੜਿੰਗ ਤਾਂ ਕ੍ਰਿਸਚਨਾਂ ਦੇ ਵੀ ਜਾਂਦਾ ਹੈ, ਰਾਜਾ ਵੜਿੰਗ ਹਿੰਦੂ ਭਰਾਵਾਂ ਦੇ ਵੀ ਜਾਂਦਾ ਹੈ, ਰਾਜਾ ਵੜਿੰਗ ਗੁਰਦੁਆਰੇ ਵੀ ਜਾਂਦਾ ਹੈ, ਰਾਜਾ ਵੜਿੰਗ ਦਰਗਾਹ ਤੇ ਵੀ ਜਾਂਦਾ ਹੈ, ਰਾਜਾ ਵੜਿੰਗ ਕਈ ਵਾਰੀ ਸਾਡੇ ਗੁਰੂਆਂ ਪੀਰਾਂ ਦੇ ਡੇਰਿਆਂ ਤੇ ਵੀ ਜਾਣਾ ਪੈਂਦਾ ਹੈ, ਉੱਥੇ ਵੀ ਜਾਂਦਾ ਹੈ। ਮੈਂ ਸਭ ਦਾ ਸਤਿਕਾਰ ਕਰਦਾ, ਕਿਉਂਕਿ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਸਿਖਾਇਆ ਕਿ ਇਨਸਾਨ ਦੀ ਇੱਜ਼ਤ ਕਰੋ, ਇਹਨਾਂ ਨੂੰ ਵੰਡੋ ਨਾ। ਔਰ ਜਿਹੜੇ ਲੋਕ ਇਹਨਾਂ ਦੇ ਵਿੱਚ ਵੰਡੀਆਂ ਪਾਉਂਦੇ ਆ, ਉਹ ਸਮਾਜ ਦੇ ਔਰ ਸਾਡੇ ਦੇਸ਼ ਦੇ ਦੁਸ਼ਮਣ ਹਨ। ਸੋ ਧੰਨਵਾਦ, ਮੈਂ ਇੰਨਾ ਹੀ ਕਹਿਣਾ ਸੀ।
ਜ਼ਿਕਰਯੋਗ ਹੈ ਕਿ ਭਾਜਪਾ ਆਗੂ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਇੱਕ ਚੋਣ ਮੀਟਿੰਗ ਦੌਰਾਨ ਸਿੱਖ ਧਰਮ ਨੂੰ ਈਸਾਈ ਧਰਮ ਤੋਂ ਛੋਟਾ ਦੱਸਿਆ ਹੈ। ਬੋਨੀ ਅਜਨਾਲਾ ਨੇ ਕਿਹਾ ਕਿ ਸਿੱਖ ਧਰਮ ਛੋਟਾ ਬੱਚਾ ਹੈ। ਹਾਲਾਂਕਿ ਬਾਅਦ ਵਿੱਚ ਉਹਨਾਂ ਨੇ ਆਪਣੇ ਇਸ ਵਿਵਾਦਿਤ ਬਿਆਨ ਤੇ ਵੀ ਮਾਫੀ ਮੰਗੀ ਸੀ। ਲੋਕ ਸਭਾ ਚੋਣਾਂ ਲਈ ਪ੍ਰਚਾਰ ਕਰ ਰਹੇ ਉਮੀਦਵਾਰ ਹੁਣ ਨਾਮਜ਼ਦਗੀਆਂ ਭਰਨ ਦੀ ਤਿਆਰੀ ਦੇ ਵਿੱਚ ਨੇ। ਵੱਖੋ ਵੱਖਰੇ ਦਿਨ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣਗੇ। ਜਲੰਧਰ ਤੋਂ ਕਾਂਗਰਸੀ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਸ ਮਈ ਨੂੰ ਨਾਮਜ਼ਦਗੀ ਪੱਤਰ ਭਰਨਗੇ। ਇਸ ਦੌਰਾਨ ਚੰਨੀ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸੀਐਮ ਮਾਨ ਨੂੰ ਘੇਰਿਆ ਹੈ ਅਤੇ ਸੂਬੇ ਦੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ। ਜਲੰਧਰ ਤੋਂ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੇ ਆਪਣੀਆਂ ਚੋਣ ਸਰਗਰਮੀਆਂ ਹੋਰ ਤੇਜ਼ ਕਰ ਦਿੱਤੀਆਂ ਨੇ। ਸਾਬਕਾ ਮੁੱਖ ਮੰਤਰੀ ਚੰਨੀ ਦਸ ਮਈ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨਗੇ। ਚੰਨੀ ਨੇ ਜਲੰਧਰ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਸਵਾਲ ਖੜ੍ਹੇ ਕੀਤੇ ਨੇ।
नामांकन पत्र की जो डेट आई है वो शुरू होने वाला है और आज पता चला है कि नोटिफिकेशन होना है। उसके लिए मैं दस तारीख को अपने कागज़ दाखिल करूंगा और मैं सभी से भी निवेदन करता हूं कि आओ इकट्ठे होकर कांग्रेस को यहां से जिताएं, ताकि आने वाले दिनों में लोकसभा इलेक्शन के बाद जो यहाँ का विकास होना है उसमें हम बड़ा योगदान डाल सकें।
लोगों के बीच में आप जा रहे हैं, लोग क्या मुद्दे हैं लोग?
बहुत बड़ा मतलब रिस्पांस लोगों की तरफ से मिल रहा है, लेकिन यहाँ मुझे अफसोस से कहना पड़ रहा है कि जलंधर में नशे की बहुत बोलबाला है और लॉ एंड ऑर्डर की बहुत समस्या है। यहाँ स्नैचिंग हो रही है, यहाँ प्रॉब्लम लोगों को ये है कि मोबाइल खो ले जाते हैं, फिरौती देने के यहाँ धमकियाँ आती हैं। तो ये लॉ एंड ऑर्डर जो है, ये मौजूदा जो यहाँ की आम आदमी पार्टी की सरकार है, दो साल में उन्होंने सारा कुछ अस्त व्यस्त कर दिया है और आने में वाले दिनों में मैं लोगों के साथ खड़े होकर उनकी पैरवाई करूंगा और ये सारा कुछ यहाँ ठीक होगा।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਲੰਧਰ ਸੀਟ ਕਾਫੀ ਚਰਚਾ 'ਚ ਰਹਿੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਐਮਪੀ ਰਹਿ ਚੁੱਕੇ ਸੁਸ਼ੀਲ ਰਿੰਕੂ ਭਾਜਪਾ ਵੱਲੋਂ ਚੋਣ ਮੈਦਾਨ 'ਚ ਨੇ। ਦੂਜੇ ਪਾਸੇ ਅਕਾਲੀ ਦਲ 'ਚੋਂ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਪਵਨ ਕੁਮਾਰ ਟੀਨੂ ਨੂੰ ਆਪ ਨੇ ਟਿਕਟ ਦਿੱਤੀ ਏ। ਇਹਨਾਂ ਦੋਵਾਂ ਆਗੂਆਂ ਦੇ ਨਾਲ ਚਰਨਜੀਤ ਸਿੰਘ ਚੰਨੀ ਦਾ ਸਿੱਧਾ ਮੁਕਾਬਲਾ ਹੋਵੇਗਾ। ਕੌਣ ਜਲੰਧਰ ਤੋਂ ਐਮਪੀ ਬਣ ਕੇ ਲੋਕ ਸਭਾ 'ਚ ਪਹੁੰਚਦਾ ਹੈ, ਆਉਣ ਵਾਲਾ ਸਮਾਂ ਹੀ ਦੱਸੇਗਾ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਚੰਡੀਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਨੇ ਦਿੱਤਾ ਅਸਤੀਫਾ। ਪ੍ਰੈਸ ਕਾਨਫਰੰਸ ਕਰਕੇ ਕਲੇਰ ਨੇ ਕਿਹਾ, ਪਿੱਠ ਤੇ ਮਾਰਿਆ ਛੁਰਾ। ਕਾਂਗਰਸ ਨੇ ਆਪਣੇ ਆਖਰੀ ਉਮੀਦਵਾਰ ਦੇ ਨਾਮ ਦਾ ਕੀਤਾ ਐਲਾਨ। ਫਿਰੋਜ਼ਪੁਰ ਤੋਂ ਚੋਣ ਮੈਦਾਨ 'ਚ ਉਤਰੇ ਸ਼ੇਰ ਸਿੰਘ ਘੁਬਾਇਆ।
ਫਿਰੋਜ਼ਪੁਰ ਦੇ ਵਿੱਚ ਰੋਡ ਸ਼ੋਅ ਕਰਨ ਵਾਸਤੇ ਪਹੁੰਚੇ ਸੀਐਮ ਮਾਨ, ਤੇਰਾਂ ਜ਼ੀਰੋ ਦਾ ਨਾਅਰਾ ਦਿੰਦੇ ਹੋਏ ਕੇਜਰੀਵਾਲ ਦੇ ਹੱਕ ਦੀ ਕੀਤੀ ਗੱਲ। ਕੁਲਦੀਪ ਧਾਲੀਵਾਲ ਨੇ ਕੀਤੀ ਤਰਸੇਮ ਸਿੰਘ ਸਿਆਲਕਾ ਦੇ ਨਾਲ ਮੁਲਾਕਾਤ, ਸ਼੍ਰੋਮਣੀ ਅਕਾਲੀ ਦਲ ਨੂੰ ਮਾਰੇ ਤਿੱਖੇ ਮਿਹਣੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।